ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਮੇਸ਼ ਕਟਾਰੀਆ, ਪ੍ਰਧਾਨ ਭਾਰਤੀ ਜਨਤਾ ਪਾਰਟੀ ਫਾਜ਼ਿਲਕਾ। ਮੈਂ ਅੱਜ ਫਾਜ਼ਿਲਕਾ ਦੇ ਨਵੀਂ ਅਬਾਦੀ ਜਿਹੜਾ ਮੈਂ ਪਿੱਛੇ ਵੀ ਖੜਾ, ਵਾਰਡ ਸਰਕਾਰ ਨਾਲ ਹੋਣ ਕਰਕੇ ਫਾਜ਼ਿਲਕਾ ਦੀ ਨਵੀਂ ਅਬਾਦੀ ਕੀ ਪੂਰੇ ਫਾਜ਼ਿਲਕਾ ਸ਼ਹਿਰ ਵਿੱਚ ਹੀ ਗੰਦੀ ਗੰਦਾ ਪਾਣੀ ਲੋਕ ਪੀ ਰਹੇ ਨੇ। ਆਹ ਦੇਖ ਸਕਦੇ ਹੋ, ਗੰਦਾ ਪਾਣੀ ਜਿਹੜਾ ਟੂਟੀਆਂ ਵਿੱਚ ਆ ਰਿਹਾ ਹੈ ਤੇ ਮੇਰੇ ਵਾਰਡ ਵਾਸੀ ਜਾਂ ਫਾਜ਼ਿਲਕਾ ਵਾਸੀ ਪੀ ਰਹੇ ਨੇ। ਇਹ ਗੰਦਾ ਪਾਣੀ ਕੋਈ ਅੱਜ ਨਹੀਂ ਆ ਰਿਹਾ, ਇਹ ਪਿਛਲੇ ਪੰਦਰਾਂ ਦਿਨਾਂ ਤੋਂ ਪਾਣੀ ਗੰਦਾ ਆ ਰਿਹਾ। ਤੇ ਮੈਂ ਸਾਡੇ ਜਿਹੜੇ ਚਿਮਨ ਲਾਲ ਜੀ ਹੈਗੇ ਨੇ, ਦਫ਼ਤਰ ਜਾ ਕੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡੇ ਵਾਰਡ 'ਚ ਆ ਕੇ ਚੈੱਕ ਕਰੋ, ਪਾਣੀ ਗੰਦਾ ਆ ਰਿਹਾ ਹੈ, ਗੰਦਾ ਪਾਣੀ ਲੋਕ ਪੀ ਰਹੇ ਨੇ। ਤੇ ਜਿਹੜਾ ਇਹ ਗੰਦਾ ਪਾਣੀ ਹੋਣ ਦਾ ਕਾਰਨ ਕੀ ਹੈ? ਗੰਦਾ ਪਾਣੀ ਆਉਣ ਦਾ ਕਾਰਨ ਹੈਗਾ ਵੀ ਫਾਜ਼ਿਲਕਾ ਦੇ ਵਿੱਚ ਜਦੋਂ ਬਾਹਰੋਂ ਮਸ਼ੀਨਾਂ ਅਸੀਂ ਮਤਾ ਪਾ ਕੇ ਮੰਗਾਈਆਂ ਸੀ ਸੀਵਰੇਜ ਸਾਫ਼ ਕਰਨ ਵਾਸਤੇ, ਸਾਡੇ ਫਾਜ਼ਿਲਕਾ ਦੇ ਐਮਐਲਏ ਨੇ ਸਾਡੇ ਨਾਲ ਵਿਤਕਰਾ ਕੀਤਾ ਵੀ ਫਾਜ਼ਿਲਕਾ ਦਾ ਨਵੀਂ ਅਬਾਦੀ ਵਾਰਡ ਨੰਬਰ ਪੱਚੀ ਭਾਰਤੀ ਜਨਤਾ ਪਾਰਟੀ ਦੇ ਐਮਸੀ ਨੇ ਇੱਥੇ ਸਫਾਈ ਨਹੀਂ ਕਰਾਈ ਗਈ। ਜਿਹੜਾ ਸਦਰ ਥਾਣੇ ਦੇ ਪਰੇ ਪਰੇ ਜਿਹੜਾ ਮਸ਼ੀਨਾਂ ਨੇ ਸਫਾਈ ਕਰਕੇ ਵਾਪਸ ਭੇਜਤੀਆਂ ਗਈਆਂ ਵੀ ਇੱਥੇ ਜਿਹੜੀ ਸਫਾਈ ਲਾਈਨ ਸਾਫ਼ ਨਹੀਂ ਹੋਈ। ਵੱਡੀ ਲਾਈਨ ਜਿਹੜੀ ਜਿਵੇਂ ਲਵਲੀ ਕਾਟਫਲ ਦੇ ਘਰ ਤੋਂ ਲੈ ਕੇ ਚੌਧਰੀ ਹੋਟਲ ਲੱਗੂ ਥਾਣਾ ਸਦਰ ਤੇ ਜਿਹੜਾ ਟਰੱਕ ਯੂਨੀਅਨ ਤੇ ਸੈਣੀਆਂ ਰੋਡ ਤੇ ਵੱਡੀ ਲਾਈਨ ਸਾਫ਼ ਹੁੰਦੀ ਹੈ, ਸਾਡੀ ਲਾਈਨ ਜਿਹੜੀ ਛੱਡਤੀ ਗਈ ਜਾਣਬੁੱਝ ਕੇ ਤੇ ਮਸ਼ੀਨਾਂ ਵਾਪਸ ਭੇਜਤੀਆਂ ਗਈਆਂ। ਜੇ ਗੱਲ ਕਰੀਏ ਫਾਜ਼ਿਲਕਾ ਦੇ ਨਵੀਂ ਅਬਾਦੀ ਕੱਲੀ ਨਹੀਂ, ਪੂਰਾ ਫਾਜ਼ਿਲਕਾ ਹੀ ਵਾਸੀ ਗੰਦਾ ਪਾਣੀ ਪੀ ਰਹੇ, ਅੱਧਾ ਅੱਧੇ ਸ਼ਹਿਰ ਦਾ ਗੰਦਾ ਪਾਣੀ ਆ ਰਿਹਾ ਹੈ ਤੇ ਸਾਰੇ ਫਾਜ਼ਿਲਕਾ ਸ਼ਹਿਰ ਇਸ ਸਰਕਾਰ ਤੋਂ ਦੁਖੀ ਹੈ। ਜੇ ਗੱਲ ਕਰਾਂ ਮੈਂ, ਆਹ ਦੇਖ ਸਕਦੇ ਹੋ, ਗੰਦਾ ਪਾਣੀ ਕਰਕੇ ਹੀ ਮੇਰੀਆਂ ਭੈਣ ਊਸ਼ਾ ਰਾਣੀ ਹੈ, ਇਹਨਾਂ ਨੇ ਕੱਲ੍ਹ ਹੀ ਬੋਰ ਕਰਾਇਆ। ਆਹ ਬੋਰ ਕੱਲ੍ਹ ਕਰਾਇਆ ਮੇਰੀ ਭੈਣ ਆਹ ਉਹਨਾਂ ਦਾ ਘਰ ਹੈ ਊਸ਼ਾ ਰਾਣੀ ਦਾ। ਇਹ ਕੱਲ੍ਹ ਬੋਰ ਕਰਾਇਆ, ਗੰਦਾ ਪਾਣੀ ਇੱਥੇ ਆਉਂਦਾ ਸੀਗਾ, ਇਹਨਾਂ ਘਰੇ ਵਿਚਾਰੇ ਵਿਆਜ ਤੇ ਪੈਸੇ ਫੜ ਕੇ ਜਾਂ ਰਿਸ਼ਤੇਦਾਰ ਕੋਲ ਪੈਸੇ ਫੜ ਕੇ ਲਿਆਂਦੇ ਨੇ ਤੇ ਅੱਜ ਉਹ ਪਰਲੇ ਪਾਸੇ ਗੁਆਂਢੀ ਨਵਾਂ ਬੋਰ ਕਰਾ ਰਹੇ ਨੇ। ਇਹ ਹੈ ਫਾਜ਼ਿਲਕਾ ਸ਼ਹਿਰ ਦੇ ਹਾਲ। ਫਾਜ਼ਿਲਕਾ ਦੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਲੋਕਾਂ ਨੇ ਸਰਕਾਰ ਗਲਤੀਆਂ ਬਣਾਤੀ, ਉਸ ਚੀਜ਼ ਦਾ ਅਸੀਂ ਮੁਆਵਜ਼ਾ ਭੁਗਤ ਰਹੇ ਹਾਂ ਗੰਦਾ ਪਾਣੀ ਪੀ ਕੇ। ਇਹ ਪਿੱਛੇ ਡੇਂਗੂ ਸੀਗਾ, ਇੰਨੇ ਲੋਕ ਬਿਮਾਰ ਹੋਏ ਸਾਡੇ ਡੇਂਗੂ ਕਰਕੇ। ਅੱਜ ਸ਼ਹਿਰ ਦੇ ਵਿੱਚ ਐਡੀ ਮਾੜੀ ਸਮੱਸਿਆ ਹੈ, ਪਾਣੀ ਗੰਦਾ ਲੋਕ ਪੀ ਰਹੇ ਨੇ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ, ਤੁਸੀਂ ਜਾਗ ਪਓ, ਤੁਹਾਡੇ ਕੋਲ ਇੱਕ ਸਾਲ ਰਹਿ ਗਏ ਆ। ਐਡਾ ਮਾੜਾ ਸ਼ਹਿਰ ਦਾ ਹਾਲ ਹੋਇਆ ਪਿਆ, ਬੇੜਾ ਗਰਕ ਕਰ ਤੁਸੀਂ ਕਰਤਾ। ਆਹ ਦੇਖ ਸਕਦੇ ਹੋ, ਅਗਲੇ ਪਾਸੇ ਬਿਨਾਂ ਜਾਲੀਆਂ ਹੀ ਸ਼ਹਿਰ ਚੱਲ ਰਿਹਾ ਹੈ। ਅੰਦਰ ਸੀਵਰੇਜ ਦੇ ਜ- ਗੰਦ ਹੀ ਜਾਏਗਾ ਜਦੋਂ ਜਾਲੀ ਨਹੀਂ ਲੱਗੀ ਹੋਈ। ਆਹ ਦੇਖ ਸਕਦੇ ਹੋ, ਬਿਨਾਂ ਜਾਲੀ ਤੋਂ ਹੀ ਚੱਲ ਰਿਹਾ ਕੰਮ, ਸੀਵਰੇਜ ਦੇ ਵਿੱਚ ਸਾਰਾ ਗੰਦ ਜਾ ਰਿਹਾ ਹੈ ਤੇ ਆਹ ਇਸ ਬਿਮਾਰੀ ਸਮੱਸਿਆ ਬਣ ਰਹੀ ਹੈ। ਤੇ ਇਸ ਸੰਬੰਧੀ ਜਿਹੜਾ ਮੈਂ ਈਓ ਸਾਹਿਬ ਨੂੰ ਦੋ ਤਿੰਨ ਵਾਰ ਲਿਖ ਕੇ ਦੇ ਦਿੱਤਾ, ਕੋਈ ਫਾਜ਼ਿਲਕਾ ਦੇ ਵਿੱਚ ਦਫ਼ਤਰ ਵਿੱਚ ਸਰਕਾਰ ਦਾ ਨੁਮਾਇੰਦੇ ਜਿਹੜੇ ਤੁਰੇ ਫਿਰਦੇ ਨੇ, ਸਰਕਾਰ ਦੇ ਆਮ ਆਦਮੀ ਪਾਰਟੀ ਦੇ ਲੋਕ ਐਮਐਲਏ ਤਾਰੀਫ ਬਹੁਤ ਕਰਦੇ ਨੇ, ਪਰ ਥੱਲੇ ਗਰਾਊਂਡ ਜ਼ੀਰੋ ਤੋਂ ਜਦੋਂ ਕੋਈ ਜਾਂਦਾ ਹੈ ਤੇ ਉੱਥੇ ਪਤਾ ਲੱਗਦਾ ਕੰਮ ਕਿੰਨਾ ਕੋਈ ਸਰਕਾਰ ਨੇ ਕਰਤਾ। ਤੇ ਅਸੀਂ ਇਹਨਾਂ ਤੋਂ ਬੇਨਤੀ ਕਰਦੇ ਹਾਂ, ਵੀ ਜਿਹੜਾ ਸਾਡਾ ਪਾਣੀ ਵੀ ਠੀਕ ਕਰੋ, ਠੀਕ ਹੈ, ਤੇ ਜਿਹੜਾ ਥੱਲੇ ਲੈਵਲ ਤੇ ਕੰਮ ਕਰਨ ਵਾਲੇ ਉਹ ਕਰੋ। ਫੋਕੀ ਟੌਰ ਤੁਸੀਂ ਨਾ ਬਣਾਓ। ਐਵੇਂ ਆਮ ਆਦਮੀ ਪਾਰਟੀ ਵਰਕਰ ਖੜ ਕੇ ਲਾਈਵ ਦੱਸ ਦਿੰਦੇ ਆ ਐਮਐਲਏ ਨੇ ਆਹ ਕੰਮ ਕੀਤਾ, ਉਹ ਕੀਤਾ। ਕੋਈ ਕੰਮ ਨਹੀਂ ਕੀਤਾ। ਤੁਸੀਂ ਠੱਗੀ ਮਾਰ ਕੇ ਲੋਕਾਂ ਤੋਂ ਵੋਟਾਂ ਲੈ ਲਈਆਂ। ਚਾਰ ਸਾਲ ਤੁਸੀਂ ਟਪਾ ਲਏ ਗੱਲਾਂ ਵਿੱਚ, ਇੱਕ ਸਾਲ ਰਹਿ ਗਿਆ। ਤੇ ਜਿਹੜਾ ਸਾਡਾ ਫਾਜ਼ਿਲਕਾ ਦੀ ਨਵੀਂ ਅਬਾਦੀ ਦਾ ਇਹ ਪਾਣੀ ਸਮੱਸਿਆ ਇੱਕ ਦਿਨ ਹੱਲ ਕਰਤੀ ਠੀਕ, ਨਹੀਂ ਤਾਂ ਮੇਰੀਆਂ ਭੈਣਾਂ ਨੂੰ ਨਾਲ ਲਿਜਾ ਕੇ ਸੋਮਵਾਰ ਨਗਰ ਕੌਂਸਲ ਦੇ ਬਾਅਦ ਧਰਨਾ ਲਾਉਣਾ ਹੈ ਤੇ ਸਰਕਾਰ ਦੀ ਉੱਥੇ ਮੁਰਦਾਬਾਦ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਹੁਣ ਮੇਰੀਆਂ ਭੈਣਾਂ ਦੱਸਣਗੀਆਂ ਵੀ ਜਿਹੜਾ ਇਹ ਕਿੰਨੇ ਕੋ ਲੋਕ ਪਰੇਸ਼ਾਨ ਨੇ। ਜਿਹੜੇ ਊਸ਼ਾ ਰਾਣੀ ਮੇਰੀ ਭੈਣ ਖੜੀ ਹੈ ਜਾਂ ਇੱਥੇ ਹੋਰ ਮੇਰੇ ਵਾਰਡ ਵਾਸੀ ਖੜੇ ਹੈ, ਇਹ ਤੁਹਾਨੂੰ ਦੱਸਦੇ ਆ, ਮੇਰੀਆਂ ਭੈਣਾਂ ਦੱਸਣਗੀਆਂ।
ਦੇਖੋ ਵੀਰ ਜੀ, ਆ ਮੇਰਾ ਮਕਾਨ ਹੈ। ਇੱਥੇ ਵੇਖੋ, ਸਾਡੇ ਕਿੰਨਾ ਹੀ ਗੰਦਾ ਪਾਣੀ ਆ ਰਿਹਾ। ਦੇਖੋ, ਅਸੀਂ ਇਹ ਹੀ ਪੀ ਰਹੇ ਹਾਂ, ਇਹਦੇ ਨਾਲ ਹੀ ਨਹਾ ਰਹੇ ਹਾਂ। ਅਸੀਂ ਬਹੁਤ ਜ਼ਿਆਦਾ ਬਿਮਾਰ ਸੀਗੇ। ਦੇਖੋ, ਅੱਜ ਅਸੀਂ ਵੇਖੋ ਇੱਥੇ ਬੋਰ ਕਰਾਏ ਨੇ ਮੱਛੀ। ਅੱਛਾ, ਅਸੀਂ ਇਹਨਾਂ ਦਾ ਕਰਜ਼ਾ ਆਪ ਚੱਕਿਆ ਹੈ। ਦੇਖੋ, ਅਸੀਂ ਕੀ ਕੀ ਕਰੀਏ? ਆਪਦਾ ਘਰ ਦਾ ਖਰਚਾ ਕਲਾ ਚਲਾਈਏ? ਅਸੀਂ ਗਰੀਬ ਲੋਕ ਆ ਕਿ ਅਸੀਂ ਮੱਛੀ ਬੋਰ ਕਰਾਈਏ? ਦੇਖੋ, ਅੱਗੇ ਵੀ ਹੋ ਰਿਹਾ ਹੈ ਹੋਰ, ਤੇ ਅਸੀਂ ਗਰੀਬ ਕਿੱਥੇ ਜਾਈਏ? ਤੁਸੀਂ ਇਹ ਬੇਨਤੀ ਸਾਡੀ ਹੈ ਕਿ ਤੁਸੀਂ ਸਾਡੇ ਵੱਧ ਤੋਂ ਵੱਧ ਇੱਧਰ ਆਓ ਤੇ ਦੇਖੋ ਤੇ ਪਾਣੀ ਦੀ ਸੰਭਾਲ ਕਰੋ ਤੇ ਸਾਨੂੰ ਖੁਸ਼ਹਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਸਾਨੂੰ ਪਾਣੀ ਦੀ ਬਹੁਤ ਦਿੱਕਤ ਹੈ। ਗੰਦਾ ਪਾਣੀ ਆ ਰਿਹਾ ਹੈ ਤੇ ਅਸੀਂ ਪਾਣੀ ਪੀਣ ਤੋਂ ਬਹੁਤ ਤੰਗ ਆ ਤੇ ਨਾ ਹੀ ਸਾਨੂੰ ਨਹਾਉਣ ਨੂੰ ਹੈ ਤੇ ਨਾ ਹੀ ਪੀਣ ਨੂੰ ਹੈ। ਅਸੀਂ ਕਿਹੜੇ ਪਾਸੇ ਜਾਈਏ? ਗਰੀਬ ਕਲੋਨੀ ਹੈ ਸਾਡੀ, ਪਾਣੀ ਦੀ ਸੰਭਾਵਨਾ ਐਸੀ ਬਹੁਤ ਸਾਨੂੰ ਹੈਗੀ ਏ ਤੇ ਗੰਦਾ ਪਾਣੀ ਹੈ, ਬੇਹੱਦ ਗੰਦਾ ਪਾਣੀ। ਸਾਡੀ ਟੈਂਕੀਆਂ ਵੀ ਤੁਸੀਂ ਆਣ ਕੇ ਭਾਵੇਂ ਚੈੱਕ ਕਰ ਲਓ, ਟੈਂਕੀਆਂ ਵਿੱਚ ਵੀ ਗੰਦਾ ਪਾਣੀ ਹੈ ਸਾਡੇ, ਬਹੁਤ ਗੰਦਾ ਹੈ। ਨਾ ਪੀਣ ਜੋਗਾ, ਨਾ ਨਹਾਉਣ ਜੋਗਾ, ਨਾ ਭਾਂਡਿਆਂ ਜੋਗਾ। ਕੀ ਕਰੀਏ? ਬਿਮਾਰੀਆਂ ਸਾਡੇ ਘਰ ਵਿੱਚ ਫੈਲੀਆਂ ਪਈਆਂ ਨੇ ਹੈ, ਡੇਂਗੂ ਹੋਇਆ ਪਿਆ ਹੈ। ਕੀ ਕਰੀਏ ਅਸੀਂ? ਅਸੀਂ ਇਲਾਜ ਕਰਵਾਈਏ ਕਿ ਪਾਣੀ ਦੇ ਬੋਰ ਕਰਵਾਈਏ? ਸਾਨੂੰ ਦੱਸੋ। ਗਰੀਬ ਸਮਝ ਸਾਰੇ ਹੈਗੇ ਆ ਤੇ ਇਹਨਾਂ ਗਰੀਬਾਂ ਦਾ ਹੱਲ ਤੁਸੀਂ ਸਰਕਾਰਾਂ ਨੇ ਕੱਢਣਾ ਹੈ ਤੇ ਤੁਸੀਂ ਸਾਡਾ ਸਾਥ ਦਿਓ ਤੇ ਗਰੀਬਾਂ ਦੇ ਨਾਲ ਖੜੋਗੇ ਤਾਂ ਅਗਾਂਹ ਨੂੰ ਕਾਮਯਾਬ ਬਣੋਗੇ। ਜੇ ਨਾ ਕਰੋਗੇ ਤਾਂ ਫਿਰ ਅਸੀਂ ਤਾਂ ਗਰੀਬ ਰੋਂਦੇ ਹੀ ਪਏ ਆ ਤੇ ਤੁਹਾਨੂੰ ਵੀ ਸਜ਼ਾ ਮਿਲੇਗੀ।